ਦੋਸਤੋ, ਕਹਿੰਦੇ ਆ ਕਿ ਨਿਗਾਹ ਬਦਲੀ, ਨਜ਼ਾਰੇ ਬਦਲੇ, ਦਿਸ਼ਾ ਬਦਲੀ, ਸਿਤਾਰੇ ਬਦਲੇ। ਕੀ ਹੈ ਦਿਸ਼ਾ? ਸਾਡੀ ਧਰਤੀ ਜਿਹੜੀ ਹੈਗੀ ਆ, ਉਹ ਤਿੰਨ ਸੌ ਸੱਠ ਡਿਗਰੀਆਂ ਦੇ ਵਿੱਚ ਜਿਹੜੀ ਆ ਉਹ ਵੰਡੀ ਹੋਈ ਹੈ, ਤੇ ਉਹ ਜਿਹੜੀਆਂ ਤਿੰਨ ਸੌ ਸੱਠ ਡਿਗਰੀਆਂ, ਉਹਨਾਂ ਨੂੰ ਅੱਗੇ ਬਾਰਾਂ ਰਾਸ਼ੀਆਂ 'ਚ ਵੰਡਿਆ, ਤੇ ਉਹ ਜਿਹੜੀਆਂ ਬਾਰਾਂ ਖਾਸ ਤਰ੍ਹਾਂ ਤੀਹ ਤੀਹ ਡਿਗਰੀ ਦੀ ਡਿਗਰੀ ਦੀ ਇੱਕ ਰਾਸ਼ੀ ਆ, ਉਹਨਾਂ ਤੋਂ ਇੱਕ ਇੱਕ ਰਾਸ਼ੀ ਦੇ ਵਿੱਚੋਂ ਅਲੱਗ-ਅਲੱਗ ਤਰ੍ਹਾਂ ਦੀ ਇਸ ਧਰਤੀ ਦੇ ਉੱਤੇ ਜਿਹੜੇ ਅਸੀਂ ਇਨਸਾਨ ਹੈ ਜਾਂ ਜਿਹੜੀ ਲਿਵਿੰਗ ਕੁਝ ਵੀ ਆ, ਪੂਰੀ ਧਰਤੀ ਦੇ ਉੱਤੇ ਇੱਕ ਇਫੈਕਟ ਆਉਂਦਾ ਆ, ਇੱਕ ਅਲੱਗ ਤਰ੍ਹਾਂ ਦੀ ਐਨਰਜੀ ਆਉਂਦੀ ਹੈ। ਤੇ ਪਹਿਲਾ ਜਿਹੜਾ ਨੰਬਰ ਇੱਕ ਹੈ, ਉੱਥੋਂ ਆਂਦੀ ਬਾਡੀ, ਜਿਹੜੀ ਚੀਜ਼ ਜਿਹੜੀ ਨਵੀਂ ਚੀਜ਼ ਨਵੀਂ ਸ਼ੁਰੂ ਹੁੰਦੀ ਇਸ ਧਰਤੀ ਤੇ ਕੋਈ ਵੀ ਹੈਗੀ, ਜਿਹੜਾ ਜਿਹੜਾ ਜਿਹੜੀ ਪ੍ਰਗਟ ਹੁੰਦੀ ਹੈ, ਜਿੱਦਾਂ ਸਾਡਾ ਸਰੀਰ ਵੀ ਤਾਂ ਪ੍ਰਗਟ ਹੀ ਹੁੰਦਾ ਨਾ, ਇਹ ਜਿਹੜੀ ਚੀਜ਼ ਹੈ ਉਹਦੇ ਬਾਰੇ ਦੱਸਦਾ ਉਹ ਕਿੱਦਾਂ ਦਾ ਹੋਏਗਾ, ਉਹ ਸੈਂਸ ਕੀ ਹੈਗੀ ਉਹ ਚੀਜ਼। ਇਹ ਤਨ। ਤੇ ਦੂਜਾ ਨੰਬਰ ਹੈਗਾ ਧਨ। ਧਨ ਦਾ ਮਤਲਬ ਕੀ ਹੈਗਾ? ਸਾ ਧਨ ਦੇ ਕਈ ਰੂਪ ਹੋ ਸਕਦੇ ਆ। ਸਾਡਾ ਪਰਿਵਾਰ ਸਾਡਾ ਧਨ ਹੈ, ਸਾਡੀ ਜਿਹੜੀ ਹੈਗੀ ਆ ਬੈਂਕ ਬੈਲੈਂਸ ਸਾਡਾ ਧਨ ਹੈ, ਸਾਡੇ ਕੋਲ ਕੀ ਐਸੈਟਸ ਹੈ, ਵਗੈਰਾ ਵਗੈਰਾ। ਤੇ ਨੰਬਰ ਤਿੰਨ ਦੇ ਉੱਤੇ ਆਉਂਦਾ ਕਿ ਬੰਦੇ ਦੇ ਵਿੱਚ ਜਿਹੜੀ ਹੈ ਉਹ ਪਾਵਰ ਕਿੰਨੀ ਹੈ, ਉਹਦੀ ਸਟਰੈਂਥ ਕਿੰਨੀ ਹੈ, ਕਿ ਉਹ ਅਗਰ ਉਹਦਾ ਤਨ ਕਮ ਜਿਹੜਾ ਆ ਉਹ ਠੀਕ ਹੈ ਤੇ ਸਟਰੈਂਥ ਵੀ ਹੈ, ਤੇ ਫਿਰ ਉਹ ਡੈਫੀਨੇਟਲੀ ਆਹ ਆਹ ਧਨ ਤਾਂ ਕਮਾ ਹੀ ਲਏਗਾ। ਸੋ ਨੰਬਰ ਚਾਰ ਦੇ ਉੱਤੇ ਆਉਂਦਾ ਆ ਕੰਫਰਟ। ਧਨ ਕਮਾਉਣ ਤੋਂ ਬਾਅਦ ਫਿਰ ਕਿਸ ਤਰ੍ਹਾਂ ਦਾ ਉਹਦੇ ਕੋਲ ਗੱਡੀਆਂ, ਮੋਟਰ, ਜਿਹੜਾ ਉਹਦਾ ਉਹਦਾ ਰਹਿਣਾ ਸਹਿਣਾ ਕਿਸ ਤਰ੍ਹਾਂ ਦਾ ਹੋਊਗਾ, ਉਹਦਾ ਕੰਫਰਟ ਜ਼ੋਨ ਕੀ ਹੈ। ਇਹ ਮਦਰ ਦਾ ਵੀ ਘਰ ਮੰਨਿਆ ਜਾਂਦਾ ਹੈ। ਤੇ ਨੰਬਰ ਪੰਜ ਦੇ ਉੱਤੇ ਆਉਂਦੀ ਹੈ ਫਿਰ ਬੰਦੇ ਦੀ ਐਜੂਕੇਸ਼ਨ। ਬੰਦੇ ਉਹ ਕਿੱਥੋਂ ਇਨਸਾਨ ਆਇਆ ਤੇ ਕਿੱਥੇ ਉਹਦੇ ਪਲਾਨ ਕੀ ਹੈ ਇਸ ਜਗਤ ਦੇ ਵਿੱਚ ਜਿਹੜੇ ਤੇ ਆਇਆ, ਉਹ ਫਿਊਚਰ ਕੀ ਹੈ। ਇੱਥੇ ਇਹਨੂੰ ਸਰਸਵਤੀ ਦਾ ਘਰ ਵੀ ਮੰਨਦੇ ਆ, ਨੌਲੇਜ, ਇੱਥੋਂ ਗਿਆਨ ਆਉਂਦਾ ਆ। ਇਸ ਦਾ ਜਿਹੜਾ ਕਾਰਕ ਗ੍ਰਹਿ ਹੈਗਾ ਉਹ ਸੂਰਜ ਹੈਗਾ। ਹੁਣ ਅਸੀਂ ਚੱਲਦੇ ਹਾਂ ਅੱਗੇ ਨੰਬਰ ਛੇ ਦੇ। ਦੁਨੀਆ ਭਰ ਦੀਆਂ ਪ੍ਰੋਬਲਮਸ ਇੱਥੋਂ ਆਉਂਦੀਆਂ। ਉਹ ਪ੍ਰੋਬਲਮ ਜਿਹਨਾਂ ਸੋਲਵ ਹੋ ਜਾਂਦੀਆਂ, ਬਟ ਡੈਮੇਜ ਕਈ ਵਾਰ ਕਰਕੇ ਚਲੇ ਜਾਂਦੀਆਂ, ਜਿਸ ਤਰ੍ਹਾਂ ਕਿ ਲਾਅ ਐਂਡ ਆਰਡਰ ਦੇ ਨਾਲ ਪ੍ਰੋਬਲਮਸ, ਬੈਂਕ ਬੈਲੈਂਸ, ਬੈਂਕਾਂ ਦੇ ਨਾਲ ਪ੍ਰੋਬਲਮ, ਤੇ ਹਸਪੀਟਲ ਦੀਆਂ ਪ੍ਰੋਬਲਮ, ਪਲੱਸ ਫੈਮਿਲੀ ਦੇ ਵਿੱਚ ਕੋਈ ਲੜਾਈ ਝਗੜਾ ਕਲੇਸ਼ ਕੋਈ ਆ ਜਾਵੇ, ਉਹ ਪ੍ਰੋਬਲਮ। ਤੇ ਨੰਬਰ ਸੱਤ ਇਹ ਤੋਂ ਆਪੋਜ਼ਿਟ ਹੈ ਜਿਹੜਾ, ਉਹਦੇ ਵਿੱਚ ਕੀ ਹੈਗਾ? ਜੇ ਇਹ ਮਰਦ ਦੇ ਮਰਦ ਹੈਗਾ ਤੇ ਇਹ ਔਰਤ ਹੈ, ਮਤਲਬ ਇਹ ਹਸਬੈਂਡ ਤੇ ਵਾਈਫ, ਇਹ ਪਾਰਟਨਰਸ਼ਿਪ ਦਾ ਘਰ ਹੈ। ਇਹ ਦੁਸ਼ਮਣੀ ਦਾ ਵੀ ਘਰ ਹੈ, ਮਤਲਬ ਅ, ਕਹਿ ਲਓ ਵੀ ਇਹ ਤੁਹਾਡਾ ਡੇਲੀ ਜਿਹੜੀ ਫਾਈਟ ਹੈਗੀ ਆ, ਡੇਲੀ ਇਨਕਮ ਦਾ ਵੀ ਇਹ ਘਰ ਹੈ। ਇੱਥੋਂ ਇਸ ਤਰ੍ਹਾਂ ਦੀ ਐਨਰਜੀ ਆਉਂਦੀ ਹੈ ਜਿਹੜੀ ਇਹ ਡਾਇਰੈਕਸ਼ਨ ਹੈਗੀ ਆ ਸਾਊਥ ਦੀ, ਨਾਰਥ ਤੋਂ ਸਾਊਥ ਤੋਂ। ਅੱਜ ਨਾਰਥ ਤੇ ਸਾਊਥ ਹੈ। ਹੁਣ ਅੱਗੇ ਅਸੀਂ ਜਾਂਦੇ ਹਾਂ ਨੰਬਰ ਅੱਠ, ਦੋ ਖੂਹ। ਅੱਠ ਨੰਬਰ ਨੂੰ ਮਤਲਬ ਦੁਨੀਆ ਭਰ ਦੀਆਂ ਬੈਡ ਤੋਂ ਬੈਡ ਪ੍ਰੋਬਲਮਸ ਦੇ ਲਈ ਜਾਣਿਆ ਜਾਂਦਾ, ਪਰ ਇੰਨੀ ਹੀ ਇਹਦੇ ਵਿੱਚ ਗੁੱਡ ਐਨਰਜੀ ਵੀ ਨਿਕਲਦੀ ਹੈ। ਜੇ ਕਿਸੇ ਨੂੰ ਇੱਥੋਂ ਵਧੀਆ ਕੁਛ ਆਉਣਾ ਸ਼ੁਰੂ ਹੋ ਜਾਂਦਾ, ਉਹਦਾ ਵੀ ਅੰਤ ਨਹੀਂ, ਜੇ ਘਟੀਆ ਆਉਂਦਾ ਹੈ ਤਾਂ ਉਹਦਾ ਵੀ ਕੋਈ ਅੰਤ ਨਹੀਂ।
ਸੋ ਇਸ ਘਰ ਤੋਂ ਡਰਿਆ ਜਾਂਦਾ ਹੈ। ਅੱਠਵੇਂ ਘਰ ਦੇ ਵਿੱਚ ਜਦੋਂ ਸਟਾਰ ਕੋਈ ਹੁੰਦੇ ਆ ਤੇ ਉਹ ਮਤਲਬ ਜਿਹੜੇ ਆ ਉਹਨਾਂ ਦਾ ਪਤਾ ਨਹੀਂ, ਉਹ ਬੰਦਾ ਡਰਦਾ ਹੈ ਉਹਨਾਂ ਤੋਂ। ਤੇ ਹੁਣ ਨੰਬਰ ਨੌਂ, ਨੌਂ ਨੰਬਰ ਇਹ ਹੈਗਾ ਆ ਕਿ ਪਰਮਾਤਮਾ ਦੀ ਕਿਰਪਾ, ਇਹਨੂੰ ਭਾਗ, ਕਿਸਮਤ, ਲਕਸ਼ਮੀ ਕਹਿੰਦੇ ਆ। ਵੀ ਜੇ ਕਿਸੇ ਦੀ ਕਿਸਮਤ ਹੀ ਵੱਡੀ ਆ, ਵਧੀਆ ਆ, ਤਾਂ ਫਿਰ ਫਿਰ ਤਾਂ ਫਿਰ ਉਹਨੂੰ ਹੋਰ ਕੀ ਚਾਹੀਦਾ। ਇਹ ਇਸ ਕਰਕੇ ਧਰਮ ਦਾ ਵੀ ਘਰ ਮੰਨਦੇ ਆ, ਗੁਰੂ ਗਿਆਨ ਦਾ ਵੀ, ਗੁਰੂ ਆਸ਼ੀਰਵਾਦ ਦਾ ਵੀ ਧਰਮ ਇਹ ਘਰ ਮੰਨਦੇ। ਹੁਣ ਨੰਬਰ ਦਸ, ਦਸ ਨੰਬਰ ਇੱਥੋਂ ਜਿਹੜੀ ਐਨਰਜੀ ਆਉਂਦੀ ਹੈ, ਇਹ ਐਨਰਜੀ ਹੈਗੀ ਹੈ ਸਾਰੀ ਦੀ ਸਾਰੀ ਜਿਹੜੀ ਜਿਹੜਾ ਤੁਹਾਡੀ ਕੁਰਸੀ ਦੇ ਬਾਰੇ ਸ਼ੋਅ ਕਰਦੀ ਹੈ ਕਿ ਤੁਹਾਡਾ ਜਿਹੜਾ ਤੁਸੀਂ ਕਰਮ ਖੇਤਰ ਜਿਹੜਾ ਉਹਦੇ ਨਾਲ ਕੀ ਬਣਾਇਆ, ਰੁਤਬਾ ਕੀ ਹੈ, ਤੁਹਾਨੂੰ ਕੌਣ ਜਾਣਦਾ ਆ, ਜੇ ਤੁਸੀਂ ਕਿਸ ਲੈਵਲ ਤੇ ਹੋ। ਇਸੇ ਕਰਕੇ ਪੋਲੀਟੀਕਲ ਚੀਜ਼ਾਂ ਜਿਹੜੀਆਂ ਰਾਜ ਦਰਬਾਰ ਦਾ ਵੀ ਘਰ ਇਹਨੂੰ ਮੰਨਦੇ ਆ, ਇੱਥੋਂ ਇਹ ਕਿਰਪਾ ਆਉਂਦੀ। ਹੁਣ ਨੰਬਰ ਗਿਆਰਾਂ ਕੁੰਭ ਰਾਸ਼ੀ, ਗਿਆਰਾਂ ਜਿਹੜਾ ਨੰਬਰ ਹੈਗਾ ਆ, ਇਹ ਹੈਗਾ ਇੱਕ ਬੱਚੇ ਦਾ ਘਰ ਹੈ, ਜਿਹੜਾ ਕਿ ਹੱਥ ਦੇ ਵਿੱਚ ਘੜਾ ਲੈ ਕੇ ਖੜਾ ਪਾਣੀ ਦਾ, ਅੰਮ੍ਰਿਤ ਦਾ, ਤੇ ਉਹ ਆਂਦਾ ਸਿਰਫ ਦਿਖਦਾ ਆ, ਕਿੱਥੋਂ ਆਉਂਦਾ ਇਹ ਨਹੀਂ ਪਤਾ, ਜਿਹੜਾ ਉਹ ਜਾ ਰਿਹਾ ਉਹ ਸਾਰਿਆਂ ਨੂੰ ਦਿਸਦਾ। ਉਹ ਇਹ ਰਾਸ਼ੀ ਹੈ, ਇੱਥੋਂ ਜਿਹੜਾ ਜੇ ਇਹ ਸ਼ੁਭ ਹੋਵੇ ਕਿਸੇ ਦੀ ਤਾਂ ਇੱਥੋਂ ਪ੍ਰੋਫਿਟ ਡਿੱਗਦੇ ਆ ਤੇ ਉਹ ਬੰਦਾ ਹਰ ਆਪਣੀ ਜਿਹੜੀ ਫਿਰ ਇੱਛਾ ਪੂਰੀ ਕਰਦਾ ਆ। ਉਹ ਇਹ ਘਰ ਮਤਲਬ ਜਿਹੜਾ ਹੈਗਾ ਇਹ ਇਹਨੂੰ ਬੁਰਾ ਵੀ ਮੰਨਦੇ ਆ ਵੀ ਜਦੋਂ ਕਿਸੇ ਨੂੰ ਉੱਦਾਂ ਹੀ ਪੈਸਾ ਡਿੱਗੀ ਜਾਂਦਾ ਹੈ ਤੇ ਫਿਰ ਉਹ ਬੁਰੀਆਂ ਆਦਤਾਂ 'ਚ ਪੈ ਜਾਂਦਾ। ਤੇ ਇਸ ਤੋਂ ਬਾਅਦ ਆਉਂਦਾ ਆ ਫਿਰ ਖਰਚਾ। ਹੁਣ ਜਿਹੜਾ ਆ ਜੇ ਇਹ ਤਨ ਹੈ ਤੇ ਇਹ ਧਨ ਹੈ ਤੇ ਫਿਰ ਆ ਖਰਚਾ ਆ। ਇਹ ਜਿਹੜਾ ਖਰਚਾ ਆ, ਇੱਥੇ ਮੋਕਸ਼ ਦਾ ਵੀ ਘਰ ਮੰਨਦੇ ਇਹਨੂੰ, ਵੀ ਇੱਥੇ ਸਾਰਾ ਕੁਝ ਮਤਲਬ ਇਨ ਦੀ ਐਂਡ ਖਰਚ ਹੋ ਜਾਂਦਾ, ਜੋ ਕੁਝ ਵੀ ਆਏ ਆ ਅਸੀਂ ਇੱਕ ਦਿਨ ਚਲੇ ਜਾਣਾ, ਇੱਥੇ ਹੀ ਸਭ ਕੁਝ ਰਹਿ ਜਾਣਾ। ਸੋ ਇਸ ਬਾਰਾਂ ਜਿਹੜੀਆਂ ਰਾਸ਼ੀਆਂ ਬਾਰਾਂ ਡਾਇਰੈਕਸ਼ਨ ਦੇ ਵਿੱਚ ਇੱਕ ਬਹੁਤ ਬੇਸਿਕ ਜਿਹੀ ਅਸੀਂ ਗੱਲ ਕਰ ਰਹੇ ਹਾਂ ਕਿ ਕਿਹੜੇ ਕਿਹੜੇ ਪਾਸਿਓਂ ਕੀ ਕੁਛ ਆਉਂਦਾ ਆ, ਤੇ ਉਹ ਐਨਰਜੀਜ਼ ਦੇ ਵਿੱਚ ਫਿਰ ਅੱਗੇ ਹੋਰ ਵੀ ਬਹੁਤ ਈਚ ਰਾਸ਼ੀ ਦੇ ਵਿੱਚ ਇੱਕ ਹੋਰ ਨੌਂ ਪਾਰਟਸ ਹੈਗੇ ਆ ਨਕਸ਼ਤਰਾਸ ਦੇ, ਉਹ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਇਹ ਇੱਕ ਇੱਕ ਜਿਹੜਾ ਜਿਹੜੇ ਹੁਣ ਇਹਦੇ ਵਿੱਚ ਨੌਂ ਪਾਰਟ ਆ, ਉਹਨਾਂ ਦੇ ਵਿੱਚ ਵੀ ਅਲੱਗ-ਅਲੱਗ ਫਿਰ ਪਾਵਰ ਛੁਪੀਆਂ ਆ, ਅਲੱਗ-ਅਲੱਗ ਉਹ ਨੌਂ ਚੀਜ਼ਾਂ ਹੋਰ ਇਹਦੇ ਵਿੱਚ ਉਹ ਹੈਂਡਲ ਕਰਦੇ ਆ। ਸੋ ਇਹ ਮਤਲਬ ਜਿੰਨਾ ਬਰੀਕੀ 'ਚ ਜਾਈ ਜਾਓਗੇ ਉਨਾ ਹੀ ਜਿਹੜਾ ਆ ਇਹਦਾ ਕੋਈ ਅੰਤ ਤਾਂ ਨਹੀਂ ਕਿਸੇ ਵੀ ਚੀਜ਼ ਦਾ। ਤੁਸੀਂ ਕਿੰਨੇ ਵੱਡੇ ਸੰਗੀਤਕਾਰ ਹੋ ਸਕਦੇ ਆ, ਕੋਈ ਅੰਤ ਨਹੀਂ। ਤੁਸੀਂ ਉਹੀ ਹਾਰਮੋਨੀਅਮ ਤਾਂ ਉਹੀ ਹੈ, ਸੱਤ ਸੁਰ ਉਹੀ ਹੈ, ਮਗਰ ਡਿਪੈਂਡ ਇਨਸਾਨ ਦੇ ਉੱਤੇ ਉਹ ਕਿੰਨੀ ਖੋਜ ਕਰਦਾ, ਕਿੰਨਾ ਉਹਦੇ ਵਿੱਚ ਡੀਪ ਅੰਡਰਸਟੈਂਡਿੰਗ ਉਹਨੂੰ ਮਿਲਦੀ ਹੈ ਤੇ ਕਿੰਨਾ ਉਹਦਾ ਮਾਈਂਡ ਤੇ ਉਹਦੀਆਂ ਫਿੰਗਰਸ ਦਾ ਜਾਂ ਉਹਦੀ ਵੋਕਲ ਜਿਹੜੀ ਹੈਗੀ ਆ ਆਪਣੇ ਮਾਈਂਡ ਦੇ ਨਾਲ ਕਿੰਨੀ ਜ਼ਿਆਦਾ ਤਾਲਮੇਲ ਕ੍ਰੀਏਟ ਕਰਦੀ ਹੈ। ਸੋ ਇਸ ਕਰਕੇ ਇਹ ਜਿਹੜੀ ਜੋਤਿਸ਼ ਦੀ ਨੌਲੇਜ ਹੈਗੀ ਹੈ, ਇਹ ਨੌਲੇਜ ਸਿਰਫ ਤੇ ਸਿਰਫ ਇੱਕ ਸਾਇੰਸ ਹੈ, ਇਸ ਨੂੰ ਇੱਕ ਸਾਇੰਸ ਦੀ ਤਰ੍ਹਾਂ ਲਿਆ ਜਾਵੇ। ਇਹਦੇ ਨਾਲ ਮਤਲਬ ਵਹਿਮ ਚ ਪੈਣ ਦੀ ਗੱਲ ਨਹੀਂ ਹੈਗੀ। ਇਸ ਚੀਜ਼ ਨੂੰ ਅੰਡਰਸਟੈਂਡ ਜਦੋਂ ਅਸੀਂ ਕਰਦੇ ਹਾਂ ਤਾਂ ਬੜਾ ਮਤਲਬ ਇੱਕ ਇੱਕ ਅਲੱਗ ਤਰ੍ਹਾਂ ਦੀ ਸਮਝ ਪੈਦਾ ਹੁੰਦੀ ਹੈ ਕਿ ਇਹ ਜਿਹੜਾ ਸ਼ਾਸਤਰ ਹੈ ਕਈ ਵਾਰ ਬਹੁਤ ਐਕੂਰੇਟ ਜਿਹਨੂੰ ਮੈਂ ਫੀਲ ਕੀਤਾ ਆ। ਸੋ ਹੋਪ ਅੱਜ ਦੀ ਗੱਲਬਾਤ ਇੱਕ ਬੇਸਿਕ ਤੁਹਾਨੂੰ ਅੱਛੀ ਲੱਗੀ ਹੋਵੇਗੀ। ਧੰਨਵਾਦ।